ਅਮਰੀਕਾ 'ਚ Asylum ਮੰਗਣ ਵਾਲਿਆਂ ਦੇ ਲਈ ਹੁਣ ਕਾਫੀ ਗੰਭੀਰ ਖਬਰ ਆ ਰਹੀ ਹੈ। ਅਮਰੀਕਾ ਦੀ ਨਵੀਂ ਡੀਲ ਹੋਈ ਹੈ ਇੱਕ ਮੁਲਕ ਦੇ ਨਾਲ, Asylum ਮਾਈਗ੍ਰੈਂਟ ਉੱਥੇ ਸ਼ਿਫਟ ਕੀਤੇ ਜਾਣੇ ਆ। ਅਮਰੀਕਾ ਦੀ ਇਮੀਗ੍ਰੇਸ਼ਨ ਪਾਲਿਸੀ 'ਚ ਇਹ ਮੰਨੋ ਕਿ ਹੁਣ ਇੱਕ ਵੱਡਾ ਮੋੜ ਆ ਗਿਆ। ਇਹ ਮੁਲਕ ਹੈ ਛੋਟਾ ਜਿਹਾ, ਕੇਂਦਰੀ ਅਮਰੀਕਾ ਦੇ ਵਿੱਚ ਇਹ ਛੋਟਾ ਜਿਹਾ ਦੇਸ਼ ਹੈ ਤੇ ਹੁਣ Asylum ਮੰਗਣ ਵਾਲੇ ਆ ਜਿਹੜੇ, ਉਹਨਾਂ ਦਾ ਇਹ ਟੈਂਪਰੇਰੀ ਘਰ ਬਣਨ ਜਾ ਰਿਹਾ। ਸਮਝੌਤਾ ਅਮਰੀਕਾ ਤੇ ਉਸ ਮੁਲਕ ਦੇ ਵਿਚਕਾਰ ਹੋਇਆ, ਸਾਈਨ ਹੋ ਗਿਆ ਸਮਝੌਤਾ ਤੇ ਇਸ ਸਮਝੌਤੇ ਨੂੰ ਇਹ ਕਿਹਾ ਜਾ ਰਿਹਾ ਕਿ ਸੇਫ ਥਰਡ ਕੰਟਰੀ ਐਗਰੀਮੈਂਟ। ਮਤਲਬ ਸਿੱਧਾ ਜਿਹਾ ਵੀ ਜਿਹੜੇ ਲੋਕ ਅਮਰੀਕਾ 'ਚ ਹੁਣ Asylum ਮੰਗਣ ਆਉਂਦੇ ਆ, ਉਹਨਾਂ ਨੂੰ ਸਿੱਧਾ ਅਮਰੀਕਾ ਦੀ ਧਰਤੀ ਤੇ ਰਿਹਾਇਸ਼ ਨਹੀਂ ਮਿਲੂਗੀ। ਉਹ ਪਹਿਲਾਂ ਉਸ ਮੁਲਕ ਵਿੱਚ ਭੇਜੇ ਜਾਣਗੇ ਤੇ ਉਸ ਮੁਲਕ ਦਾ ਨਾਮ ਹੈ ਬਲੀਜ਼। ਉੱਥੇ ਉਹ ਆਪਣੇ Asylum ਦੇ ਫੈਸਲੇ ਦੀ ਵੇਟ ਕਰਨਗੇ। ਇਹ ਸਮਝੌਤਾ ਸਿਰਫ ਇਮੀਗ੍ਰੇਸ਼ਨ ਦੇ ਨਾਲ ਹੀ ਜੁੜਿਆ ਹੋਇਆ ਨਹੀਂ ਮੰਨਿਆ ਜਾਵੇ, ਇਹ ਅਮਰੀਕਾ ਦੀ ਨਵੀਂ ਪੋਲੀਟੀਕਲ ਦਿਸ਼ਾ ਦਾ ਵੀ ਇੱਕ ਪ੍ਰਤੀਕ ਹੈ। Trump ਪ੍ਰਸ਼ਾਸਨ ਦੀ ਵਾਪਸੀ ਹੋਈ ਹੈ, ਉਹ ਤੋਂ ਬਾਅਦ ਇਹ ਵੱਡਾ ਕਦਮ ਹੈ। ਇਸ ਨੂੰ ਡਿਪਲੋਮੇਸੀ ਵਿਦ ਪ੍ਰੈਸ਼ਰ ਆਖਿਆ ਜਾ ਰਿਹਾ ਹੈ। ਤੇ ਹੁਣ ਥੋੜ੍ਹਾ ਜਿਹਾ ਤੁਹਾਨੂੰ ਦੱਸੀਏ ਕਿ ਇਸ ਸਮਝੌਤੇ ਦੇ ਅਸਲ ਮੀਨਿੰਗ ਕੀ ਆ ਤੇ ਉਹਦਾ Asylum ਮੰਗਣ ਵਾਲਿਆਂ ਤੇ ਕਿਸ ਤਰ੍ਹਾਂ ਦਾ ਅਸਰ ਪੈਣਾ ਹੈ। ਬਲੀਜ਼ ਇਹ ਮੁਲਕ ਛੋਟਾ ਜਿਹਾ ਮੁਲਕ ਹੈ, ਉਹਨੂੰ ਹੀ ਕਿਉਂ ਚੁਣਿਆ ਗਿਆ? ਕਿਉਂਕਿ ਇੱਕ ਤਾਂ ਛੋਟਾ ਹੈ, ਇੱਕ ਉਹ ਸਥਿਰ ਹੈ ਔਰ ਕੇਂਦਰੀ ਅਮਰੀਕਾ ਦੇ ਵਿੱਚ ਇੱਕ ਐਸਾ ਕੰਟਰੀ ਹੈ ਜਿੱਥੇ ਅੰਗਰੇਜ਼ੀ ਭਾਸ਼ਾ ਹੈ ਜਿਹੜੀ ਬੋਲੀ ਜਾਂਦੀ ਹੈ। ਇਸੇ ਕਰਕੇ ਅਮਰੀਕਾ ਦੇ ਲਈ ਈਜ਼ੀ ਹੈ ਉੱਥੇ ਕੰਮ ਕਰਨਾ, ਕੰਮ ਸਮਝਾਉਣਾ। ਬਲੀਜ਼ ਨੇ ਵੀ ਪ੍ਰੋਮਿਸ ਕੀਤਾ ਕਿ ਉਹ ਮਨੁੱਖੀ ਹੱਕਾਂ ਦੀ ਰਾਖੀ ਕਰੂਗਾ, ਖਾਸ ਤੌਰ ਤੇ ਇਹਨਾਂ ਲੋਕਾਂ ਦੀ ਵੀ ਜਿਹੜੇ Asylum ਸੀਕਰ ਹੈ। ਤੇ ਅਮਰੀਕਾ ਨੇ ਉਸ ਨੂੰ ਫੰਡ ਦੇਣ ਦਾ ਵੀ ਹੁਣ ਭਰੋਸਾ ਦਿੱਤਾ ਹੈ। ਫੰਡ ਦੇ ਵਿੱਚ ਮਾਲੀ ਮਦਦ ਆ ਜਾਂਦੀ ਹੈ, ਸੁਰੱਖਿਆ ਆ ਜਾਂਦੀ ਹੈ, ਟ੍ਰੇਨਿੰਗ ਆ ਜਾਂਦੀ ਹੈ ਉਹਨਾਂ ਨੂੰ ਤੇ ਨਵਾਂ ਢਾਂਚਾ, ਇਨਫਰਾਸਟਰਕਚਰ ਹੈ ਜਿਹੜਾ ਉਹ ਬਿਲਡ ਕਰਨਾ ਉੱਥੇ। ਪਰ ਬਲੀਜ਼ ਦੇ ਲੋਕਾਂ 'ਚ ਹੁਣ ਟੈਨਸ਼ਨ ਹੈ। ਉਹ ਕਹਿੰਦੇ ਵੀ ਸਾਡਾ ਮੁਲਕ ਛੋਟਾ ਹੈ ਤੇ ਵਿਦੇਸ਼ ਮੰਤਰੀ ਫਰਾਂਸਿਸ ਫੰਸੇਕਾ ਨੇ ਕਿਹਾ ਕਿ ਅਸੀਂ ਕਿਸੇ ਦੇ ਮਨੁੱਖੀ ਹੱਕ ਹੈ ਉਹ ਤਾਂ ਨਹੀਂ ਲੁੱਟਣ ਦੇਵਾਂਗੇ, ਪਰ ਅਮਰੀਕਾ ਦੇ ਨਾਲ ਅਸੀਂ ਇਮੀਗ੍ਰੇਸ਼ਨ ਦਾ ਹੱਲ ਜ਼ਰੂਰ ਲੱਭਣ ਦੀ ਕੋਸ਼ਿਸ਼ ਕਰਾਂਗੇ। ਪਰ ਉੱਥੇ ਇੱਕ ਵਿਰੋਧੀ ਧੜਾ ਵੀ ਹੈ। ਉਹ ਕਹਿੰਦੇ ਨੇ ਕਿ ਸਮਝੌਤਾ ਅਮਰੀਕਾ ਦੇ ਪ੍ਰੈਸ਼ਰ ਦੇ ਵਿੱਚ ਇਹ ਕੀਤਾ ਗਿਆ। ਬਲੀਜ਼ ਨੂੰ ਇੱਕ ਡੰਪਿੰਗ ਗਰਾਊਂਡ ਹੁਣ ਬਣਾਇਆ ਜਾ ਰਿਹਾ, ਜਿੱਥੇ ਇੱਕ ਵੱਡੀ ਗਿਣਤੀ 'ਚ Asylum ਸੀਕਰ ਹੈ ਜਿਹੜੇ ਸੁੱਟੇ ਜਾਣਗੇ, ਲਿਆਂਦੇ ਜਾਣਗੇ। ਮਨੁੱਖੀ ਹੱਕਾਂ ਦੀ ਚਿੰਤਾ ਕਰਨ ਵਾਲੀ ਐਮਨੈਸਟੀ ਇੰਟਰਨੈਸ਼ਨਲ ਤੇ UNHCR ਨੇ ਵਾਰਨਿੰਗ ਦਿੱਤੀ ਹੈ ਕਿ ਬਲੀਜ਼ ਦੇ ਕੋਲ ਨਾ ਤਾਂ ਕੋਈ ਸ਼ੈਲਟਰ ਹੋਮ ਹੈ, ਨਾ ਹੀ ਮੈਡੀਕਲ ਸਹੂਲਤਾਂ ਨੇ। ਕਈ ਮਾਈਗ੍ਰੈਂਟ ਜੋ ਇਹਨਾਂ ਸਮਝੌਤਿਆਂ ਤਹਿਤ ਭੇਜੇ ਜਾਣਗੇ ਉੱਥੇ, ਉਹ ਅਨਸੇਫ ਹਾਲਾਤਾਂ ਵਿੱਚ ਫਸ ਜਾਣਗੇ ਉੱਥੇ। ਅਮਰੀਕਾ ਨੂੰ ਇਹਦੇ ਵਿੱਚ ਫਾਇਦਾ ਹੈ। ਅਮਰੀਕਾ ਦੇ ਲਈ ਇਹ ਸੌਦਾ ਇੱਕ ਪੋਲੀਟੀਕਲ ਫਾਇਦਾ ਲੈ ਕੇ ਆਇਆ। ਬਾਰਡਰ ਤੇ ਆਉਣ ਵਾਲਿਆਂ ਦੀ ਗਿਣਤੀ ਘਟ ਜਾਣੀ ਹੈ ਇਸ ਨਾਲ, Asylum ਪ੍ਰਕਿਰਿਆ ਹੁਣ ਉਸ ਮੁਲਕ ਤੋਂ ਬਾਹਰ ਹੋ ਜੂਗੀ। ਇਸ ਤਰ੍ਹਾਂ ਦੇ ਸਮਝੌਤੇ ਪਹਿਲਾਂ ਗੁਆਟੇਮਾਲਾ ਤੇ ਮੈਕਸੀਕੋ ਦੇ ਨਾਲ ਪਹਿਲਾਂ ਹੋਏ ਸੀਗੇ, ਜਿਨ੍ਹਾਂ ਨੂੰ ਰਿਮੇਨ ਇਨ ਮੈਕਸੀਕੋ ਪਾਲਿਸੀ ਆਖਿਆ ਜਾਂਦਾ ਸੀ। ਹੁਣ ਬਲੀਜ਼ ਉਸੇ ਰਸਤੇ ਤੇ ਹੈ। ਬਲੀਜ਼ ਦੇ ਲਈ ਇਹਦੇ ਵਿੱਚ ਕੁਝ ਜੋਖਮ ਵੀ ਹੈਗੇ ਆ, ਕੁਝ ਖਤਰੇ ਵੀ ਹੈਗੇ, ਕੁਝ ਫਾਇਦੇ ਵੀ ਹੈਗੇ ਆ ਉਸ ਛੋਟੇ ਜਿਹੇ ਮੁਲਕ ਲਈ। ਉਸ ਨੂੰ ਅਮਰੀਕਾ ਤੋਂ ਫੰਡ ਮਿਲੂਗਾ, ਇਹ ਫਾਇਦਾ ਹੈ। ਨਵਾਂ ਇਨਫਰਾਸਟਰਕਚਰ ਉੱਥੇ ਬਣੂਗਾ, ਇਹ ਫਾਇਦਾ, ਤੇ ਅੰਤਰਰਾਸ਼ਟਰੀ ਸਹਿਯੋਗ ਵੀ ਉਹਨੂੰ ਮਿਲਦਾ ਰਹੂਗਾ। 4 ਲੱਖ ਦੀ ਉਹਨਾਂ ਦੀ ਆਬਾਦੀ ਹੈ ਤੇ ਹਜ਼ਾਰਾਂ ਜਦੋਂ ਮਾਈਗ੍ਰੈਂਟ ਉੱਥੇ ਆ ਜਾਂਦੇ ਆ, ਉਹਨਾਂ ਦੀ ਰਿਹਾਇਸ਼ ਹੋ ਜਾਂਦੀ ਹੈ, ਸੇਫਟੀ ਹੈ, ਤਾਂ ਉਹਦਾ ਅਸਰ ਉੱਥੋਂ ਦੇ ਰੋਜ਼ਗਾਰ ਤੇ ਵੀ ਸੰਕਟ ਦੇ ਰੂਪ 'ਚ ਖੜ੍ਹਾ ਹੋ ਸਕਦਾ ਹੈ।
ਸੋ ਇਹ ਸਮਝੌਤਾ ਹਾਲੇ ਪੂਰੀ ਤਰ੍ਹਾਂ ਲਾਗੂ ਨਹੀਂ ਹੋਇਆ। ਬਲੀਜ਼ ਦਾ ਸੈਨੇਟ ਇਹਦੀ ਮਨਜ਼ੂਰੀ ਦਊਗਾ, ਫਿਰ ਕਿਤੇ ਜਾ ਕੇ 1000 ਮਾਈਗ੍ਰੈਂਟ ਆ ਜਿਹੜੇ ਅਮਰੀਕਾ ਦੇ, ਉਹ ਪਹਿਲੇ ਗਰੁੱਪ ਦੇ ਰੂਪ ਵਿੱਚ ਉੱਥੇ ਸੈਂਡ ਕੀਤੇ ਜਾਣਗੇ। ਅਗਲੇ 6 ਮਹੀਨਿਆਂ 'ਚ ਇਹ ਪ੍ਰੋਗਰਾਮ ਸ਼ੁਰੂ ਹੋ ਸਕਦਾ ਹੈ ਤੇ ਜੇ ਇਹ ਕਾਮਯਾਬ ਰਹਿੰਦਾ ਹੈ, ਫਿਰ ਪਨਾਮਾ, ਕੋਸਟਾਰੀਕਾ ਤੇ ਜਮਾਈਕਾ ਵੀ ਇਸੇ ਰਾਹ ਤੇ ਆ ਸਕਦੇ ਆ। ਇਹ ਸਮਝੌਤਾ ਸਿਰਫ ਦਸਤਖਤਾਂ ਤੱਕ ਸੀਮਤ ਨਹੀਂ ਹੈਗਾ, ਇਹ ਅਮਰੀਕਾ ਦੀ ਨਵੀਂ ਇਮੀਗ੍ਰੇਸ਼ਨ ਪਾਲਿਸੀ ਦਾ ਸਿਰਫ ਇੱਕ ਟੈਸਟ ਰੂਪ ਹੈ। ਬਲੀਜ਼ ਦੇ ਲਈ ਇਹ ਇੱਕ ਮੌਕਾ ਵੀ ਹੈ। ਜੇ ਸਭ ਕੁਝ ਠੀਕ ਚੱਲਦਾ ਹੈ ਤਾਂ ਇਹ ਮਾਡਲ ਹੋਰ ਜਿਹੜੇ ਕੰਟਰੀ ਆ ਉਹਨਾਂ ਲਈ ਵੀ ਰਸਤਾ ਖੋਲੂਗਾ, ਪਰ ਜੇ ਇੱਥੇ ਕੋਈ ਗਲਤੀ ਹੁੰਦੀ ਆ ਤਾਂ ਬਲੀਜ਼ ਦੇ ਲਈ ਇਹ ਰਿਸਕ ਡੀਲ ਵੀ ਸਾਬਿਤ ਹੋ ਸਕਦੀ ਹੈ। ਸੋ ਬਲੀਜ਼ ਦਾ ਇਹ ਕਦਮ ਇੱਕ ਛੋਟੇ ਦੇਸ਼ ਦੀ ਵੱਡੀ ਹਿੰਮਤ ਵੀ ਆਖ ਸਕਦੇ ਹਾਂ। ਹੁਣ ਦੇਖਣਾ ਇਹ ਹੋਊਗਾ ਕਿ ਇਹ ਹਿੰਮਤ ਸਿਆਸਤ ਬਣਦੀ ਆ ਜਾਂ ਫਿਰ ਉਸ ਮੁਲਕ ਦੇ ਲਈ ਸਬਕ ਬਣਦੀ ਆ। ਅਮਰੀਕਾ 'ਚ FBI ਦੇ ਡਾਇਰੈਕਟਰ ਕੈਸ਼ ਪਟੇਲ ਦੀ ਦੀਵਾਲੀ ਸੁਰਖੀਆਂ 'ਚ, ਚਰਚਾ 'ਚ। ਐਕਸ ਤੇ ਪੋਸਟ ਪਾਈ, ਦੀਵਾਲੀ ਵਾਲੀ ਪੋਸਟ ਪਾਈ, ਮੁਬਾਰਕਾਂ ਦਿੱਤੀਆਂ, ਪਰ ਸਿਆਪਾ ਬਣ ਗਿਆ ਉਹਦਾ ਹੀ। ਲੋਕੀ ਕਮੈਂਟ ਕਰਕੇ ਕੈਸ਼ ਪਟੇਲ ਨੂੰ ਵਿਦੇਸ਼ੀ ਧਰਮ ਦਾ ਪ੍ਰਚਾਰ ਕਰਨ ਦੇ ਤਾਅਨੇ ਜੜਨ ਲੱਗ ਗਏ ਸਨ। ਕੋਈ ਕਹਿੰਦਾ ਕਿ ਹਿੰਦੂਆਂ ਨੂੰ ਡਿਪੋਰਟ ਕੀਤਾ ਜਾਵੇ, ਕਿਸੇ ਨੇ ਲਿਖਿਆ ਕਿ "This is Christian America" ਔਰ ਕਈ ਯੂਜ਼ਰ ਐਸੇ ਆ, ਉਹਨਾਂ ਦੀਆਂ ਘਟੀਆ ਟਿੱਪਣੀਆਂ ਨੇ ਜਿਹੜੀਆਂ ਉਹ ਪੋਸਟ ਦੇ ਨੀਚੇ ਵਧਦੀਆਂ ਜਾਂਦੀਆਂ ਨੇ। ਕਿਸੇ ਨੇ ਵੀ ਲਿਖਿਆ, "Sir, please don't promote the festival of foreign gods in America." ਔਰ ਕਿਸੇ ਨੇ ਵੀ ਲਿਖਿਆ ਕਿ "This is not a thing here, stop trying to make it a thing." ਤੇ ਸਭ ਤੋਂ ਨਫ਼ਰਤੀ ਟਿੱਪਣੀ ਉਹਨਾਂ ਵਿੱਚ ਇਹ ਕੀਤੀ ਗਈ ਸੀ ਕਿ "We need to deport all Hindus." ਯਾਨੀ ਕਿ ਇਹ ਸ਼ਬਦ ਸਿਰਫ ਕਿਸੇ ਇੱਕ ਬੰਦੇ ਵਾਸਤੇ ਨਹੀਂ, ਸਗੋਂ ਪੂਰੇ ਭਾਰਤੀ ਸਮਾਜ ਤੇ ਹਿੰਦੂ ਪਹਿਚਾਣ ਦੇ ਵਿਰੁੱਧ ਨਫ਼ਰਤ ਦਾ ਪ੍ਰਗਟਾਵਾ ਕੀਤਾ ਗਿਆ ਉਸ ਕਮੈਂਟ 'ਚ। ਕੈਸ਼ ਪਟੇਲ ਇੱਕ ਭਾਰਤੀ ਮੂਲ ਦੇ ਅਮਰੀਕਨ ਨੇ। ਜਨਮ ਉਹਨਾਂ ਦਾ ਅਮਰੀਕਾ 'ਚ ਹੋਇਆ ਤੇ ਜੜ੍ਹਾਂ ਉਹਨਾਂ ਦੀਆਂ ਗੁਜਰਾਤ ਦੇ ਨਾਲ ਜੁੜੀਆਂ ਹੋਈਆਂ। ਲੰਬੇ ਸਮੇਂ ਤੱਕ ਅਮਰੀਕਾ ਦੀ ਸੁਰੱਖਿਆ ਤੇ ਨੀਤੀਗਤ ਖੇਤਰਾਂ 'ਚ ਉਹ ਵਰਕ ਕਰਦੇ ਰਹੇ ਹੈ। Trump ਪ੍ਰਸ਼ਾਸਨ ਦੇ ਵੇਲੇ ਉਹ ਰਾਸ਼ਟਰੀ ਸੁਰੱਖਿਆ ਸਲਾਹਕਾਰ ਦੇ ਡਿਪਟੀ ਅਸਿਸਟੈਂਟ ਰਹੇ ਨੇ ਤੇ ਹੁਣ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਯਾਨੀ ਕਿ FBI ਦੇ ਡਾਇਰੈਕਟਰ ਨੇ। ਬਹੁਤ ਵੱਡਾ ਅਹੁਦਾ ਹੈ ਇਹ ਅਹੁਦਾ, ਅਮਰੀਕਾ ਦਾ ਸਭ ਤੋਂ ਪਾਵਰਫੁਲ ਇਨਵੈਸਟੀਗੇਟਿਵ ਏਜੰਸੀ ਦਾ ਮੁਖੀ ਹੋਣ ਦਾ ਅਹੁਦਾ ਹੈ। ਤੇ ਉਹਨਾਂ ਨੇ ਦੀਵਾਲੀ ਤੇ ਏਕਤਾ ਦਾ ਸੁਨੇਹਾ ਦਿੱਤਾ ਸੀ, ਪਰ ਉਹਨਾਂ ਨੂੰ ਕੀ ਹੈ ਕਿ ਡਿਵਾਈਡ ਕਰਨ ਦੀਆਂ ਜਿਹੜੀਆਂ ਨੇ, ਤੋੜਨ ਦੀਆਂ ਜਿਹੜੀਆਂ ਨੇ ਕਮੈਂਟਸ ਵਿੱਚ ਉਹ ਸੁਨੇਹੇ ਮਿਲੇ। "Public official should not promote any religion" ਕਈਆਂ ਨੇ ਵੀ ਲਿਖਿਆ, ਜਦ ਕਿ ਹੋਰਾਂ ਨੇ ਆਖਿਆ, "Why can't a Hindu American celebrate his festival like everyone else celebrate Christmas?" ਇਹ ਦੋ ਵਿਚਾਰਾਂ ਦੀ ਲੜਾਈ ਅਸਲ ਵਿੱਚ ਅਮਰੀਕਾ ਦੀ ਸਮਾਜਿਕ ਸੱਚਾਈ ਨੂੰ ਹੁਣ ਪੇਸ਼ ਕਰਦੀ ਹੈ। ਇੱਕੋ ਪੋਸਟ ਦੇ ਜ਼ਰੀਏ ਜਿੰਨੇ ਕਮੈਂਟ ਆਏ ਆ, ਕੀ ਇੱਕ ਅਧਿਕਾਰੀ ਆਪਣੀਆਂ ਜੜ੍ਹਾਂ ਨਾਲ ਜੁੜੇ ਤਿਉਹਾਰ ਦੀ ਵਧਾਈ ਵੀ ਅਮਰੀਕਾ 'ਚ ਅੱਜ ਨਹੀਂ ਦੇ ਸਕਦਾ? ਔਰ ਕੈਸ਼ ਪਟੇਲ ਦਾ ਸੁਨੇਹਾ ਸੀ ਚੰਗਿਆਈ ਦੀ ਜਿੱਤ ਤੇ ਚਾਨਣ ਦੀ ਉਮੀਦ ਸੀ ਉਸ ਸੁਨੇਹੇ 'ਚ, ਪਰ ਸੋਸ਼ਲ ਮੀਡੀਆ ਦੀਆਂ ਪ੍ਰਤੀਕਿਰਿਆਵਾਂ ਜਿਸ ਤਰ੍ਹਾਂ ਆਈਆਂ ਨੇ, ਉਸ ਤੋਂ ਬਾਅਦ ਇਹੀ ਕਿਹਾ ਜਾ ਸਕਦਾ ਹੈ ਕਿ ਹਾਲੇ ਵੀ ਕੁਝ ਦਿਲਾਂ 'ਚ ਹਨੇਰਾ ਜਿਉਂ ਦਾ ਤਿਉਂ ਬਣਿਆ ਹੋਇਆ ਹੈ।
ਅਮਰੀਕਾ 'ਚ ਆਈਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। F1 OPT student ਹੈ, ਉਹਨਾਂ ਤੇ ਇਹ ਕਾਰਵਾਈ ਹੋਈ ਹੈ। ਅਮਰੀਕਾ ਦੇ ਵਰਜੀਨੀਆ ਸੂਬੇ 'ਚ Immigration and Customs Enforcement ICE ਦੇ ਵੱਲੋਂ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਆਈਸ ਨੇ ਉੱਤਰੀ ਵਰਜੀਨੀਆ ਦੇ ਕਈ IT service ਕੰਪਨੀਆਂ ਤੇ F1 OPT ਵਿਦਿਆਰਥੀਆਂ ਦੇ ਘਰਾਂ ਤੇ ਅਚਾਨਕ ਰੇਡ ਕੀਤੀ ਆ। ਇਹ ਕਾਰਵਾਈ ਆਪਸ਼ਨਲ ਪ੍ਰੈਕਟੀਕਲ ਟ੍ਰੇਨਿੰਗ ਪ੍ਰੋਗਰਾਮ ਦੇ ਤਹਿਤ ਹੋ ਰਹੀਆਂ ਧੋਖਾਧੜੀਆਂ ਨੂੰ ਰੋਕਣ ਦੇ ਲਈ ਕੀਤੀ ਗਈ ਆ। ਆਈਸ ਅਧਿਕਾਰੀਆਂ ਨੇ ਦੱਸਿਆ ਵੀ ਜਾਂਚ ਦੌਰਾਨ ਕਈ ਝੂਠੇ ਜਾਂ ਫਿਰ ਗੈਰ ਕਾਰਗਰ ਦਫ਼ਤਰ ਦੇ ਐਡਰੈਸ ਪਾਏ ਗਏ ਤੇ ਫਰਜ਼ੀ ਕੰਪਨੀਆਂ ਸਾਹਮਣੇ ਆਈਆਂ ਨੇ। ਆਈਸ ਦੇ ਐਕਟਿੰਗ ਡਾਇਰੈਕਟਰ ਟੌਮ ਐਮ ਲਾਇਨਜ਼ ਨੇ ਦੱਸਿਆ ਕਿ ਕਾਰਵਾਈ ਸਟੂਡੈਂਟਸ ਤੇ ਐਕਸਚੇਂਜ ਵਿਜ਼ਟਰ ਪ੍ਰੋਗਰਾਮ SEVP ਦੀ ਸਾਫ਼ ਸੁਥਰੀ ਛਵੀ ਬਚਾਉਣ ਦੇ ਲਈ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਜਿਹੜੇ ਲੋਕ ਇਮੀਗ੍ਰੇਸ਼ਨ ਸਿਸਟਮ ਦਾ ਗਲਤ ਫਾਇਦਾ ਚੁੱਕਦੇ ਆ, ਉਹਨਾਂ ਦੇ ਲਈ ਇਸ ਪ੍ਰੋਗਰਾਮ ਦੇ ਵਿੱਚ ਹੁਣ ਕੋਈ ਥਾਂ ਨਹੀਂ। ਆਈਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਕਈ OPT students ਦੇ ਘਰਾਂ ਤੇ ਛਾਪੇ ਮਾਰੇ ਗਏ ਨੇ। ਇੱਕ F1 student ਹੈ, ਉਹਨੇ ਆਪਣੀ ਪਹਿਚਾਣ ਗੁਪਤ ਰੱਖਣ ਦੀ ਸ਼ਰਤ ਤੇ ਆਪਣੇ ਨਾਲ ਬੀਤੀ ਕਹਾਣੀ ਦੱਸੀ ਕਿ ਜਦੋਂ ਉਸਦੇ ਰੂਮ ਦੇ ਵਿੱਚ ਆਈਸ ਵਾਲੇ ਆਉਂਦੇ ਆ ਤਾਂ ਫਿਰ ਕੀ ਕੁਝ ਵਾਪਰਦਾ। ਉਹ ਕਹਿੰਦਾ ਵੀ ਮੈਂ ਕੰਮ ਤੇ ਸੀ ਤੇ ਜਦੋਂ ਮੇਰੇ ਰੂਮਮੇਟ ਦੀ ਕਾਲ ਆਉਂਦੀ ਹੈ, ਉਹ ਕਾਲ ਤੇ ਦੱਸਦਾ ਕਿ ਦੋ ਆਈਸ ਅਧਿਕਾਰੀ ਤੇਰੇ ਘਰ ਦੇ ਵਿੱਚ, ਤੇਰੇ ਰੂਮ ਦੇ ਵਿੱਚ ਆਏ ਨੇ। ਫਿਰ ਉਹ ਤੁਰੰਤ ਘਰ ਵਾਪਸ ਆਉਂਦਾ। ਉਹਨੇ ਦੱਸਿਆ ਕਿ ਆਈਸ ਵਾਲਿਆਂ ਨੇ ਮੇਰੇ I-20 farm, ਕੰਮ ਦੀ ਡਿਟੇਲ ਤੇ ਪੇ ਸਲਿੱਪ ਹੈ ਜਿਹੜੇ ਉਹ ਮੰਗੇ। ਉਹਨੇ ਦੱਸਿਆ ਕਿ ਮੈਂ ਸਾਰੇ ਡਾਕੂਮੈਂਟ ਦਿੱਤੇ ਤੇ ਉਹਨਾਂ ਨੇ ਡਾਟਾਬੇਸ ਦੇ ਨਾਲ ਉਹ ਮੈਚ ਕਰਕੇ ਦੇਖੇ, ਸਭ ਕੁਝ ਠੀਕ ਸੀ ਤੇ ਬਿਨਾਂ ਕਿਸੇ ਕਾਰਵਾਈ ਤੋਂ ਆਈਸ ਵਾਲੇ ਵਾਪਸ ਚਲੇ ਜਾਂਦੇ ਆ। ਅਧਿਕਾਰੀ ਨੇ ਦੱਸਿਆ ਕਿ ਇਹ ਜਾਂਚ ਫਰਾਡ ਡਿਟੈਂਸ਼ਨ ਤੇ ਨੈਸ਼ਨਲ ਸਿਕਿਉਰਿਟੀ ਵਿਭਾਗ ਦੇ ਵੱਲੋਂ ਪਹਿਲਾਂ ਦੀ ਰਾਸ਼ਟਰੀ ਪੱਧਰ ਦੀ ਕਾਰਵਾਈ ਦਾ ਇੱਕ ਹਿੱਸਾ ਹੈ। ਉਸ ਕਾਰਵਾਈ 'ਚ ਵੀ OPT ਤੇ STEM OPT students ਦੀ ਕਾਨੂੰਨੀ ਰੋਜ਼ਗਾਰ ਦੀ ਪੁਸ਼ਟੀ ਕੀਤੀ ਗਈ ਸੀ। ਆਈਸ ਦਾ ਕਹਿਣਾ ਕਿ ਇਹ ਸਭ ਉਪਰਾਲੇ ਇਸ ਲਈ ਕੀਤੇ ਜਾ ਰਹੇ ਆ ਤਾਂ ਜੋ ਵਿਦੇਸ਼ੀ ਵਿਦਿਆਰਥੀਆਂ ਨੂੰ ਸੱਚੀ ਤਜਰਬੇਕਾਰ ਨੌਕਰੀ ਦਿੱਤੀ ਜਾ ਸਕੇ ਤੇ ਕੋਈ ਵੀ ਕੰਪਨੀ ਇਮੀਗ੍ਰੇਸ਼ਨ ਦੇ ਲੂਪ ਹੋਲਸ ਦਾ ਗਲਤ ਫਾਇਦਾ ਨਾ ਚੁੱਕ ਸਕੇ। ਸੋ ਦੋਸਤੋ, ਇਹ ਸਾਰੀ ਕਹਾਣੀ 'ਚੋਂ ਇਹੀ ਸਬਕ ਮਿਲਦਾ ਕਿ ਜੇਕਰ ਤੁਸੀਂ ਅਮਰੀਕਾ 'ਚ F1 visa ਤੇ ਹੋ ਜਾਂ OPT ਤੇ ਹੋ, ਤਾਂ ਆਪਣੇ ਡਾਕੂਮੈਂਟਸ, ਕੰਮ ਦਾ ਸਬੂਤ ਤੇ EMPLOYER ਦੀ ਡਿਟੇਲ ਹੈ ਉਹ ਹਮੇਸ਼ਾ ਅਪਡੇਟ ਤੇ ਸੱਚੀ ਰੱਖੋ, ਕਿਉਂਕਿ ਹੁਣ ਆਈਸ ਨੇ ਕਲੀਅਰ ਕਰ ਦਿੱਤਾ ਕਿ ਫਰਾਡ ਟੋਲਰੇਟ ਨਹੀਂ ਕੀਤਾ। ਇਸ ਦੇ ਨਾਲ ਹੀ ਜੁੜੀ ਇੱਕ ਹੋਰ ਅਪਡੇਟ ਹੈ ਜਿਹੜੀ ਕਿ H1B visa ਫੀ ਦੇ ਨਾਲ ਜੁੜੀ ਹੈ ਤੇ ਇੱਕ ਰਿਲੀਫ ਵਾਲੀ ਇਹ ਖਬਰ ਹੈ ਔਰ ਕਲੈਰੀਫਿਕੇਸ਼ਨ ਇੱਕ ਤਰ੍ਹਾਂ ਦਾ ਖਬਰ ਕਾਹਦੀ ਇਹ ਵੱਡੀ ਖਬਰ ਹੈ ਕਿ US ਨੇ H1B visa ਫੀ ਦੇ ਬਾਰੇ ਹੁਣ ਕਲੈਰੀਫਿਕੇਸ਼ਨ ਦਿੱਤਾ ਹੈ। ਸਟੂਡੈਂਟਸ ਤੇ ਟੈਕ ਕੰਪਨੀਆਂ ਦੇ ਲਈ ਇਹ ਰਾਹਤ ਲੈ ਕੇ ਆਈ ਹੈ ਖਬਰ। USCIS ਨੇ ਹੁਣ ਕਲੀਅਰ ਕੀਤਾ ਕਿ 1 ਲੱਖ ਡਾਲਰ ਦੀ ਫੀਸ ਉਹਨਾਂ ਤੇ ਲਾਗੂ ਨਹੀਂ ਹੁੰਦੀ ਜੋ ਪਹਿਲਾਂ ਤੋਂ ਹੀ US ਦੇ ਵਿੱਚ ਮੌਜੂਦ ਨੇ, ਜਿਵੇਂ ਕਿ F1 ਦੇ ਸਟੂਡੈਂਟਸ ਜੋ H1B ਵਿੱਚ ਹਨ। ਨਵੀਂ ਫੀਸ ਸਿਰਫ ਬਾਹਰ ਦੇਸ਼ ਤੋਂ H1B petition ਭਰਨ ਵਾਲਿਆਂ ਤੇ ਲਾਗੂ ਹੋਣੀ ਹੈ। ਪਹਿਲਾਂ ਹੋਲਡਰਸ ਜਾਂ US residents ਨੂੰ ਛੂਟ ਦਿੱਤੀ ਗਈ ਹੈ। ਇਹਦਾ ਮਤਲਬ ਇਹ ਹੋਇਆ F1 students, ਇੰਟਰਨਸ ਤੇ ਟੈਕ ਪ੍ਰੋਫੈਸ਼ਨਲਸ ਨੂੰ 1 ਲੱਖ ਡਾਲਰ ਦੀ ਫੀ ਦੀ ਚਿੰਤਾ ਕਰਨ ਦੀ ਲੋੜ ਨਹੀਂ। ਕੰਪਨੀਆਂ ਵੀ ਆਪਣੇ ਫੋਰਨ ਟੈਲੈਂਟ ਨੂੰ ਰੱਖ ਸਕਦੀਆਂ ਬਿਨਾਂ ਭਾਰੀ ਖਰਚ ਦੇ।
ਪਰ ਯਾਦ ਰਹੇ, ਨਵੀਂ ਪਟੀਸ਼ਨ ਜਾਂ ਬਾਹਰ ਦੇਸ਼ ਤੋਂ ਭਰਨ ਵਾਲੇ ਪਟੀਸ਼ਨਸ ਹੈ, ਉਹਨਾਂ ਉੱਪਰ ਇਹ ਫੀ ਲਾਗੂ ਹੋ ਸਕਦੀ ਹੈ। ਇਸ ਕਲੈਰੀਫਿਕੇਸ਼ਨ ਦੇ ਨਾਲ ਸਟੂਡੈਂਟਸ ਤੇ ਟੈਕੀਜ਼ ਲਈ ਵੱਡਾ ਸੁਖਦਾਇਕ ਮੋੜ ਆਇਆ। ਚੰਗੀ ਖਬਰ ਹੈ ਉਹਨਾਂ ਦੇ ਲਈ। ਯੂਐਸ ਦੀ ਇਹ ਕਲੈਰੀਫਿਕੇਸ਼ਨ ਸਟੂਡੈਂਟਸ ਤੇ IT professional ਦੇ ਲਈ ਵੱਡੀ ਰਾਹਤ ਵਾਲੀ ਖਬਰ ਹੈ। ਬਾਕੀ ਅਪਡੇਟ ਲੈ ਕੇ ਜਲਦੀ ਮਿਲਾਂਗੇ। ਇਸ ਦੇ ਨਾਲ ਹੀ ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।